ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਮੂੰਗੀ ਦੀ ਦਾਲ ਨੂੰ ਸਭ ਤੋਂ ਵਧੀਆ ਮੰਨਿਆ ਗਿਆ ਹੈ। ਇਹ ਸਾਡੀ ਪਾਚਨ ਕਿਰਿਆ ਨੂੰ ਦਰੁਸਤ ਕਰਦੀ ਹੈ ਅਤੇ ਪੇਟ ਨੂੰ ਠੰਡਕ ਪ੍ਰਦਾਨ ਕਰਦੀ ਹੈ। ਇਸ ਨਾਲ ਪਾਚਨ ਅਤੇ ਪੇਟ ਦੀ ਗਰਮੀ ਵਧਣ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਦੋ, ਉਬਲਦੇ ਹੋਏ ਪਾਣੀ ਵਿੱਚ ਜਿਸ ਤਰ੍ਹਾਂ ਪਰਛਾਵਾਂ ਨਹੀਂ ਦੇਖਿਆ ਜਾ ਸਕਦਾ, ਉਸੇ ਤਰ੍ਹਾਂ ਗੁੱਸੇ ਦੀ ਸਥਿਤੀ ਵਿੱਚ ਸੱਚ ਨੂੰ ਨਹੀਂ ਦੇਖਿਆ ਜਾ ਸਕਦਾ। ਨੰਬਰ ਤਿੰਨ, ਦੁੱਧ ਵਿੱਚ ਸੌਂਫ ਮਿਲਾ ਕੇ ਪੀਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਚਾਰ, ਫਲਦਾਰ ਰੁੱਖ ਤੇ ਨੇਕ ਬੰਦੇ ਵੀ ਹੀ ਝੁਕਦੇ ਹਨ, ਸੁੱਕੇ ਰੁੱਖ ਅਤੇ ਮੂਰਖ ਲੋਕ ਕਦੇ ਨਹੀਂ ਝੁਕਦੇ। ਕਦਰ ਤੱਕ ਕਿਰਦਾਰ ਦੀ ਹੁੰਦੀ ਹੈ, ਨਹੀਂ ਤਾਂ ਪਰਛਾਵੇਂ ਵੀ ਇਨਸਾਨ ਨਾਲੋਂ ਵੱਡਾ ਹੁੰਦਾ ਹੈ। ਨੰਬਰ ਪੰਜ, ਸਰ੍ਹੋਂ ਦੇ ਤੇਲ ਵਿੱਚ ਫਟਕੜੀ ਮਿਲਾ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਮਜ਼ਬੂਤ, ਸੰਘਣੇ ਅਤੇ ਚਮਕਦਾਰ ਹੋ ਜਾਂਦੇ ਹਨ। ਨੰਬਰ ਛੇ, ਗੁਣ ਛੱਤੀ ਨਹੀਂ ਸਗੋਂ ਚਾਰ ਹੀ ਚਾਹੀ ਚਾਰ ਹੀ ਚਾਹੀਦੇ ਹਨ: ਚੰਗਾ ਵਿਵਹਾਰ, ਸਾਫ਼ ਨੀਅਤ, ਨੇਕ ਦਿਲ ਅਤੇ ਇਮਾਨਦਾਰ। ਅਸੀਂ ਚੰਗੇ ਸੀ, ਚੰਗੇ ਹਾਂ ਅਤੇ ਚੰਗੇ ਹੀ ਰਹਾਂਗੇ। ਫਿਕਰ ਉਹਨਾਂ ਨੂੰ ਹੈ ਜੋ ਦਿਖਾਉਂਦੇ ਕੁਝ ਹੋਰ ਹਨ ਅਤੇ ਹੁੰਦੇ ਕੁਝ ਹੋਰ ਹਨ, ਮੂਲਦੇ ਕੁਝ ਬੋਲਦੇ ਕੁਝ ਹੋਰ ਹਨ ਅਤੇ ਕਰ ਕੁਝ ਹੋਰ ਹਨ। ਚਿਹਰੇ 'ਤੇ ਦਾਗ ਹੋਵੇ ਤਾਂ ਚੱਲੇਗਾ, ਪਰ ਦਿਲ ਦੇ ਦਾਗੀ ਲੋਕਾਂ ਤੋਂ ਹਮੇਸ਼ਾ ਦੂਰ ਹੀ ਰਹਿਣਾ ਚਾਹੀਦਾ ਹੈ। ਯਾਦ ਰੱਖੋ, ਨਾ ਕੱਦ ਵੱਡਾ ਨਾ ਕੱਦ ਵੱਡਾ, ਮੁਸੀਬਤ ਵਿੱਚ ਜੋ ਨਾਲ ਖੜ੍ਹਾ ਉਹੀ ਸਭ ਤੋਂ ਵੱਡਾ। ਨੰਬਰ ਸੱਤ, ਪਰ ਸਾਡੇ ਜੇਕਰ ਸਾਡੇ ਕਮਰ ਦਰਦ ਦੀ ਸਮੱਸਿਆ ਹੈ ਤਾਂ ਪਰੇਸ਼ਾਨ ਹੋ, ਦੁਪਹਿਰ ਦੇ ਸਮੇਂ ਥੋੜ੍ਹੀ ਜਿਹੀ ਕਾਲੀ ਮਿਰਚ ਦਾ ਪਾਊਡਰ ਮਿਲਾ ਕੇ ਪਾਣੀ ਪੀ ਲਓ। ਨੰਬਰ ਅੱਠ, ਆਪਣਾ ਅਤੇ ਪਰਾਏ ਕੀ ਹੈ? ਮੈਨੂੰ ਤਾਂ ਸਿਰਫ ਇਹੀ ਪਤਾ ਹੈ ਕਿ ਜੋ ਭਾਵਨਾਵਾਂ ਨੂੰ ਸਮਝੇ ਉਹ ਆਪਣਾ ਹੈ, ਜੋ ਭਾਵਨਾਵਾਂ ਤੋਂ ਦੂਰ ਹੋਵੇ ਉਹ ਪਰਾਇਆ ਹੈ, ਜੋ ਦੂਰ ਰਹਿ ਕੇ ਕੋਲ ਹੋਵੇ ਉਹ ਆਪਣਾ ਹੈ, ਜੋ ਨਾਲ ਹੋ ਕੇ ਦੂਰ ਹੋਵੇ ਉਹ ਪਰਾਇਆ ਹੈ। ਨੰਬਰ ਨੌ, ਪੱਕੇ ਹੋਏ ਅਨਾਰ ਦਾ ਰਸ ਜੇਕਰ ਬੱਚਿਆਂ ਨੂੰ ਪਿਲਾਉਣ ਨਾਲ ਬੱਚਿਆਂ ਦੀ ਉਲਟੀ ਬੰਦ ਹੋ ਜਾਂਦੀ ਹੈ। ਨੰਬਰ ਦਸ, ਸਮਾਂ ਅਤੇ ਸਮਝ ਦੋਨੇ ਇੱਕੋ ਸਮੇਂ ਵਿੱਚ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਹਨ, ਕਿਉਂਕਿ ਜ਼ਿਆਦਾਤਰ ਸਮੇਂ 'ਤੇ ਸਮਝ ਨਹੀਂ ਆਉਂਦੀ ਅਤੇ ਸਮਝ ਆਉਣ 'ਤੇ ਸਮਾਂ ਨਿਕਲ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਕਾ ਆਪਣੇ ਆਪ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਸਫੇਦ ਨਮਕ ਦਾ ਇਸਤੇਮਾਲ ਬਿਲਕੁਲ ਹੀ ਬੰਦ ਕਰ ਦਿਓ। ਹਮੇਸ਼ਾ ਸਿੱਧਾ ਨਮਕ ਦਾ ਇਸਤੇਮਾਲ ਕਰੋ। ਨੰਬਰ ਬਾਰਾਂ, ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ, ਇਸ ਲਈ ਕਦੇ ਵੀ ਕਿਸੇ ਦਾ ਅਪਮਾਨ ਨਾ ਕਰੋ, ਨਾ ਹੀ ਕਿਸੇ ਨੂੰ ਕਮਜ਼ੋਰ ਸਮਝੋ। ਤੁਸੀਂ ਸ਼ਕਤੀਸ਼ਾਲੀ ਹੋ ਸਕਦੇ ਹੋ, ਪਰ ਸਮਾਂ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੁੰਦਾ ਹੈ। ਨੰਬਰ ਤੇਰ੍ਹਾਂ, ਪਾਲਕ ਵਿੱਚ ਵਿਟਾਮਿਨ ਏ, ਸੀ, ਆਇਰਨ ਅਤੇ ਸੋਡੀਅਮ ਵਰਗੇ ਤੱਤ ਹੁੰਦੇ ਹਨ, ਜੋ ਵਾਲਾਂ ਨੂੰ ਵਧਾਉਣ ਵਿੱਚ ਮਦਦ ਕਰਦੇ ਹਨ ਅਤੇ ਵਾਲਾਂ ਦਾ ਝੜਨਾ ਵੀ ਰੋਕਦੇ ਹਨ। ਨੰਬਰ ਚੌਦਾਂ, ਜਿਸ ਤਰ੍ਹਾਂ ਮੌਸਮ ਵਿੱਚ ਪਰਿਵਰਤਨ ਆਉਂਦਾ ਹੈ, ਉਸੇ ਤਰ੍ਹਾਂ ਜੀਵਨ ਵਿੱਚ ਸੁੱਖ ਦੁੱਖ ਆਉਂਦੇ ਜਾਂਦੇ ਰਹਿੰਦੇ ਹਨ। ਨੰਬਰ ਪੰਦਰਾਂ, ਜੇਕਰ ਤੁਹਾਡੇ ਗਲੇ ਵਿੱਚ ਇਨਫੈਕਸ਼ਨ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਪਾ ਕੇ ਗਰਾਰੇ ਕਰੋ, ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ ਸੋਲਾਂ।
ਜਿਸ ਦਿਨ ਤੁਸੀਂ ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀਅ ਲਓ, ਬਸ ਉਹੀ ਤਿਉਹਾਰ ਹੈ, ਬਾਕੀ ਸਭ ਕੈਲੰਡਰ ਦੀਆਂ ਤਕਦੀਰਾਂ ਹਨ, ਸੌਰੀ ਤਰੀਕਾਂ ਹਨ। ਨੰਬਰ ਸਤਾਰਾਂ, ਛਾਂ ਵਿੱਚ ਸੁਕਾਏ ਗਏ ਕਰੇਲੇ ਦਾ ਸੇਵਨ ਹਰ ਰੋਜ਼ ਕਰਨ ਨਾਲ ਡਿਪਰੈਸ਼ਨ ਤੋਂ ਦੂਰ ਰਾਹਤ ਮਿਲਦੀ ਹੈ। ਨੰਬਰ ਅਠਾਰਾਂ, ਕਿਸੇ ਦੇ ਇੰਨੇ ਵੀ ਕਰੀਬ ਨਾ ਆਓ ਕਿ ਤੁਹਾਨੂੰ ਤੁਹਾਡੀ ਦੂਰੀ ਚੰਗੀ ਲੱਗਣ ਲੱਗੇ। ਨੰਬਰ ਉੱਨੀ, ਖਾਲੀ ਪੇਟ ਰੋਜ਼ਾਨਾ ਨਿੰਬੂ ਅਤੇ ਅਦਰਕ ਦਾ ਪਾਣੀ ਪੀਣ ਨਾਲ ਵਧਿਆ ਹੋਇਆ ਪੇਟ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਵੀਹ, ਦੁਨੀਆ ਵਿੱਚ ਸੁੱਖ ਅਜਿਹੀ ਚੀਜ਼ ਹੈ ਜਿਸ ਨੂੰ ਅਮੀਰੀ ਅੱਜ ਤੱਕ ਖਰੀਦ ਨਹੀਂ ਸਕੀ। ਨੰਬਰ ਇੱਕੀ, ਸਿਰ ਦਾ ਦਰਦ ਖਤਮ ਕਰਨ ਲਈ ਤਵੇ ਉੱਪਰ ਕੁਝ ਲੌਂਗ ਸੁੱਟ ਲਓ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਗਰਮ ਕੀਤੇ ਹੋਏ ਲੌਂਗ ਨੂੰ ਇੱਕ ਪੋਟਲੀ ਵਿੱਚ ਬੰਨ੍ਹ ਲਓ ਅਤੇ ਇਸ ਪੋਟਲੀ ਨੂੰ ਵਾਰ-ਵਾਰ ਸੁੰਘਦੇ ਰਹੋ। ਇਸ ਤਰ੍ਹਾਂ ਕਰਨ ਨਾਲ ਹੌਲੀ-ਹੌਲੀ ਤੁਹਾਡਾ ਸਿਰ ਦਰਦ ਬਿਲਕੁਲ ਹੀ ਬੰਦ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ ਬਾਈ, ਕਿੱਥੋਂ ਸ਼ੁਰੂ ਹੁੰਦੀ ਹੈ ਗੱਲ, ਕਿਤੇ ਜਾ ਕੇ ਖਤਮ ਹੁੰਦੀ ਹੈ। ਜ਼ਿੰਦਗੀ ਵੀ ਬੜੀ ਅਜੀਬ ਹੈ ਜਨਾਬ, ਹਰ ਪਲ ਕੁਝ ਨਵਾਂ ਸਿਖਾਉਂਦੀ ਹੈ। ਨੰਬਰ ਤੇਈ, ਅਜਵਾਇਣ ਅਤੇ ਅਦਰਕ ਵਾਲੀ ਚਾਹ ਦਾ ਨਿਯਮਤ ਸੇਵਨ ਨਿਯਮਤ ਮਾਤਰਾ ਵਿੱਚ ਸੇਵਨ ਕਰੋ, ਕਿਉਂਕਿ ਇਹ ਤੁਹਾਨੂੰ ਸ਼ੂਗਰ ਦੇ ਖਤਰੇ ਤੋਂ ਬਚਾਉਂਦੀ ਹੈ ਅਤੇ ਬਲੱਡ ਸ਼ੂਗਰ ਦਾ ਲੈਵਲ ਨੂੰ ਵੀ ਕੰਟਰੋਲ ਵਿੱਚ ਕਰਦਾ ਹੈ। ਨੰਬਰ ਚੌਵੀ, ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਤੁਹਾਡੀ ਜਗ੍ਹਾ ਕੋਈ ਹੋਰ ਲੈ ਲਵੇ ਤਾਂ ਇੱਕ ਕਦਮ ਪਿੱਛੇ ਹਟ ਜਾਣ ਵਿੱਚ ਹੀ ਸਮਝਦਾਰੀ ਹੈ। ਨੰਬਰ ਪੱਚੀ, ਟਮਾਟਰ ਦੇ ਸੇਵਨ ਨਾਲ ਅੱਖਾਂ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਇਸ ਲਈ ਟਮਾਟਰ ਵਿੱਚ ਪਾਇਆ ਜਾਣ ਵਾਲਾ ਵਿਟਾਮਿਨ ਸੀ ਬਹੁਤ ਹੀ ਲਾਭਕਾਰੀ ਸਾਬਤ ਹੋ ਸਕਦਾ ਹੈ, ਕਿਉਂਕਿ ਵਿਟਾਮਿਨ ਵਿੱਚ ਵਿਟਾਮਿਨ ਸੀ ਸਾਡੀਆਂ ਅੱਖਾਂ ਦੀਆਂ ਕੋਸ਼ਿਕਾਵਾਂ ਨੂੰ ਮਜ਼ਬੂਤ ਕਰਦਾ ਹੈ, ਜਿਸ ਕਾਰਨ ਸਾਡੀਆਂ ਅੱਖਾਂ ਰੋਗ ਮੁਕਤ ਰਹਿੰਦੀਆਂ ਹਨ। ਨੰਬਰ ਛੱਬੀ, ਇਨਸਾਨ ਦੀ ਖਾਮੋਸ਼ੀ ਨੂੰ ਸਮਝਣਾ ਸਿੱਖੋ, ਗੱਲਾਂ ਨੂੰ ਨਹੀਂ, ਕਿਉਂਕਿ ਇੱਕ ਗੱਲ ਦੇ ਹਜ਼ਾਰਾਂ ਮਤਲਬ ਹੁੰਦੇ ਹਨ। ਨੰਬਰ ਸਤਾਈ, ਜੇਕਰ ਤੁਹਾਡੇ ਦੰਦਾਂ ਦੇ ਕੀੜਾ ਲੱਗਿਆ ਹੋਇਆ ਤਾਂ ਹੈਂਡਲ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਕੀੜਾ ਲੱਗਿਆ ਹੋਏ ਦੰਦ ਦੇ ਵਿੱਚ ਦਬਾ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਦੰਦਾਂ ਦੇ ਕੀੜੇ ਮਰ ਜਾਣਗੇ। ਨੰਬਰ ਅਠਾਈ, ਹੋ ਸਕੇ ਤਾਂ ਆਪਣੀਆਂ ਤਕਲੀਫਾਂ ਨੂੰ ਵਿਅਕਤੀਗਤ ਰੱਖੋ। ਲੋਕ ਸਮਝਣ ਜਾਂ ਮਦਦ ਕਰਨ ਦੀ ਬਜਾਏ ਮਦ ਅੰਦਰ ਹੀ ਅੰਦਰ ਖੁਸ਼ ਹੁੰਦੇ ਹਨ। ਨੰਬਰ ਉਨੱਤੀ, ਬੇਹੀ ਰੋਟੀ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਜ਼ਿਆਦਾ ਲਾਭਵੰਦ ਹੈ। ਜਿਨ੍ਹਾਂ ਲੋਕਾਂ ਨੂੰ ਪੇਟ ਦੀਆਂ ਬਿਮਾਰੀਆਂ ਰਹਿੰਦੀਆਂ ਹਨ, ਉਹਨਾਂ ਨੂੰ ਸਭ ਤੋਂ ਵਧੀਆ ਘਰੇਲੂ ਉਪਾਅ ਬਾਸੀ ਰੋਟੀ ਹੈ। ਸੌਣ ਤੋਂ ਪਹਿਲਾਂ ਬੇਹੀ ਰੋਟੀ ਨੂੰ ਠੰਡੇ ਦੁੱਧ ਵਿੱਚ ਭਿਉਂ ਕੇ ਖਾਣ ਨਾਲ ਕਬਜ਼, ਤੇਜ਼ਾਬ, ਗੈਸ ਵਰਗੀਆਂ ਪੇਟ ਦੀਆਂ ਸਮੱਸਿਆ ਠੀਕ ਹੋ ਜਾਂਦੀਆਂ ਹਨ। ਇਸ ਲਈ ਇਸ ਵਿੱਚ ਮੌਜੂਦ ਫਾਈਬਰ ਕਬਜ਼ ਤੋਂ ਰਾਹਤ ਦਿਵਾਉਣ ਵਿੱਚ ਬਹੁਤ ਹੀ ਮਦਦ ਕਰਦਾ ਹੈ। ਨੰਬਰ ਤੀਹ, ਦੋ ਮੂੰਹੇ ਸੱਪ ਇੰਨੇ ਜ਼ਹਿਰੀਲੇ ਨਹੀਂ ਹੁੰਦੇ ਜਿੰਨੇ ਦੋ ਮੂੰਹੇ ਇਨਸਾਨ ਹੁੰਦੇ ਨੇ। ਨੰਬਰ ਇਕੱਤੀ, ਪਿਆਜ਼ ਸਰੀਰ ਲਈ ਹਰ ਇੱਕ ਰੂਪ ਵਿੱਚ ਫਾਇਦੇਮੰਦ ਹੁੰਦਾ ਹੈ। ਕੱਚੇ ਸਲਾਦ ਤੋਂ ਲੈ ਕੇ ਇਸ ਦਾ ਰਸ ਵੀ ਸਾਡੇ ਸਰੀਰ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਜੇਕਰ ਤੁਸੀਂ ਆਪਣੇ ਸਰੀਰ ਦੇ ਕਿਸੇ ਵੀ ਹਿੱਸੇ ਤੋਂ ਤਿਲ ਹਟਾਉਣਾ ਚਾਹੁੰਦੇ ਹੋ ਤਾਂ ਲਗਾਤਾਰ ਤੀਹ ਦਿਨ ਤੱਕ ਪਿਆਜ਼ ਦੇ ਰਸ ਨੂੰ ਉਸ ਤਿਲ ਤਿਲ ਉੱਪਰ ਲਗਾਓ। ਇਸ ਤਰ੍ਹਾਂ ਕਰਨ ਨਾਲ ਵਾਇਰਸ ਮਰ ਜਾਣਗੇ ਅਤੇ ਤਿਲ ਖਤਮ ਹੋ ਜਾਵੇਗਾ। ਨੰਬਰ ਬੱਤੀ, ਸ਼ੰਖ ਅਤੇ ਮੂਰਖ ਸਦਾ ਦੂਜਿਆਂ ਦੀ ਫੂਕ ਨਾਲ ਹੀ ਵੱਜਦੇ ਹਨ। ਨੰਬਰ ਤੇਤੀ, ਮੂੰਗਫਲੀ ਸਾਡੀ ਤਵਚਾ ਨੂੰ ਕੋਮਲ ਅਤੇ ਚਮਕਦਾਰ ਬਣਾਉਂਦੀ ਹੈ। ਇਸ ਵਿੱਚ ਵਿਟਾਮਿਨ ਬੀ ਥ੍ਰੀ ਅਤੇ ਐਂਟੀਆਕਸੀਡੈਂਟ ਮੌਜੂਦ ਹੁੰਦੇ ਹਨ, ਜੋ ਕਿ ਝੁਰੜੀਆਂ ਪੈਣ ਤੋਂ ਰੋਕਦੇ ਹਨ। ਨਾਲ ਹੀ ਸਾਡੀ ਤਵਚਾ ਨੂੰ ਹੋਰ ਵੀ ਕਈ ਬਿਮਾਰੀਆਂ ਤੋਂ ਬਚਾਉਂਦੀ ਹੈ। ਇਸ ਲਈ ਸਾਨੂੰ ਇੱਕ ਮੁੱਠੀ ਮੂੰਗਫਲੀ ਹਰ ਰੋਜ਼ ਖਾਣੀ ਚਾਹੀਦੀ ਹੈ। ਨੰਬਰ ਚੌਂਤੀ, ਚਮਚੇ ਕਦੇ ਵਫਾਦਾਰ ਨਹੀਂ ਹੁੰਦੇ, ਵਫਾਦਾਰ ਕਿਸੇ ਦੇ ਚਮਚੇ ਨਹੀਂ ਹੁੰਦੇ। ਨੰਬਰ ਪੈਂਤੀ, ਜੋ ਲੋਕ ਥਾਇਰਾਇਡ ਦੇ ਮਰੀਜ਼ ਹਨ, ਉਹਨਾਂ ਨੂੰ ਸੇਂਧਾ ਨਮਕ ਨਹੀਂ ਖਾਣਾ ਚਾਹੀਦਾ। ਇਸ ਲਈ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਇਸ ਦੇ ਜ਼ਿਆਦਾ ਸੇਵਨ ਨਾਲ ਸਰੀਰ ਵਿੱਚ ਆਇਰਨ ਦੀ ਆਇਰਨ ਦੀ ਕਮੀ ਹੋ ਜਾਂਦੀ ਹੈ। ਇਸ ਲਈ ਥਾਇਰਾਇਡ ਦੇ ਮਰੀਜ਼ਾਂ ਨੂੰ ਪਰੇਸ਼ਾਨੀ ਵੱਧ ਸਕਦੀ ਹੈ। ਨੰਬਰ ਛੱਤੀ, ਜਿੱਥੇ ਦਿਲ ਭਰ ਜਾਂਦਾ ਹੈ, ਉੱਥੇ ਬਹਾਨੇ ਹਜ਼ਾਰ ਮਿਲ ਜਾਂਦੇ ਨੇ। ਨੰਬਰ ਸੈਂਤੀ, ਆਂਡੇ ਵਿੱਚ ਅਮੀਨੋ ਐਸਿਡ ਟ੍ਰਿਪਟੋਫੈਨ ਇੱਕ ਜ਼ਰੂਰੀ ਅਮੀਨੋ ਐਸਿਡ ਹੈ, ਜੋ ਕਿ ਸੀਰੋਟੋਨਿਨ ਦੇ ਉਤਪਾਦਨ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੀਰੋਟੋਨਿਨ ਤੁਹਾਡੇ ਮੱਥੇ ਵਿੱਚ ਇੱਕ ਨਿਊਰੋਟ੍ਰਾਂਸਮੀਟਰ ਹੈ, ਤੁਹਾਨੂੰ ਖੁਸ਼ ਰੱਖਣ ਵਿੱਚ ਮਦਦ ਕਰਦਾ ਹੈ। ਰੋਜ਼ਾਨਾ ਆਂਡੇ ਖਾਣ ਨਾਲ ਤੁਹਾਡੀ ਆਪਣੇ ਮੂਡ ਨੂੰ ਬਿਹਤਰ ਬਣਾ ਸਕਦਾ ਹੈ। ਨੰਬਰ ਅਠੱਤੀ, ਕੋਸ਼ਿਸ਼ਾਂ ਬਹੁਤ ਕੀਤੀਆਂ ਸਮਝਦਾਰ ਬਣਨ ਦੀਆਂ, ਪਰ ਖੁਸ਼ੀਆਂ ਹਮੇਸ਼ਾ ਬੇਵਕੂਫ ਕਰਨ 'ਤੇ ਹੀ ਮਿਲੀਆਂ। ਨੰਬਰ ਉਨਤਾਲੀ, ਵਿਟਾਮਿਨ ਡੀ ਦੀ ਕਮੀ ਨਾਲ ਤੁਹਾਡਾ ਮਾਨਸਿਕ ਸੰਤੁਲਨ ਵਿਗੜ ਸਕਦਾ ਹੈ। ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਮੱਛੀ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਚਾਲੀ, ਮੈਨੂੰ ਰਿਸ਼ਤਿਆਂ ਦੀਆਂ ਲੰਬੀਆਂ ਕਤਾਰਾਂ ਤੋਂ ਮਤਲਬ ਨਹੀਂ, ਕਿਉਂਕਿ ਦਿਲ ਤੋਂ ਹੋਵੇ ਮੇਰਾ ਤਾਂ ਇੱਕ ਸ਼ਖਸ ਹੀ ਕਾਫੀ ਹੈ। ਨੰਬਰ ਇਕਤਾਲੀ, ਜੋ ਆਦਮੀ ਅਤੇ ਔਰਤ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਨਹਾ ਲੈਂਦੇ ਹਨ, ਇਸ ਨਾਲ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਟ੍ਰੈਸ ਵੀ ਘੱਟ ਹੁੰਦਾ ਹੈ। ਇਸ ਤੋਂ ਇਲਾਵਾ ਸਾਰਾ ਦਿਨ ਉਹਨਾਂ ਦਾ ਮੂਡ ਵਧੀਆ ਰਹਿੰਦਾ ਹੈ। ਇਸ ਲਈ ਸਵੇਰੇ ਉੱਠ ਕੇ ਨਹਾਉਣ ਨਾਲ ਇੱਕ ਬਹੁਤ ਹੀ ਚੰਗੀ ਆਦਤ ਹੈ। ਨੰਬਰ ਬਿਆਲੀ, ਆਪਣੀ ਜ਼ਿੰਦਗੀ ਨਾਲ ਕਦੇ ਵੀ ਨਾਰਾਜ਼ ਨਾ ਹੋਇਆ ਕਰੋ। ਕੀ ਪਤਾ ਤੁਹਾਡੇ 'ਚ ਜ਼ਿੰਦਗੀ ਹੋਰ ਲੋਕਾਂ ਦਾ ਵੀ ਤੁਹਾਡੇ ਜਿਹੀ ਜ਼ਿੰਦਗੀ ਹੋਰ ਲੋਕਾਂ ਦਾ ਸੁਪਨਾ ਹੋਵੇ। ਨੰਬਰ ਤਰਤਾਲੀ, ਭੁੰਨਿਆ ਹੋਇਆ ਲਸਣ ਖਾਣ ਨਾਲ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ। ਇਸ ਲਈ ਤੁਹਾਨੂੰ ਲਸਣ ਵੱਧ ਤੋਂ ਵੱਧ ਖਾਣੀ ਚਾਹੀਦੀ ਹੈ। ਜੇਕਰ ਤੁਸੀਂ ਘਰ ਤੋਂ ਬਾਹਰ ਜਾਂਦੇ ਰਹਿੰਦੇ ਹੋ ਤਾਂ ਖੁਦ ਨੂੰ ਕਿਸੇ ਵੀ ਵਾਇਰਲ ਬੁਖਾਰ ਜਾਂ ਬੈਕਟੀਰੀਆ ਤੋਂ ਬਚਾਉਣ ਲਈ ਭੁੰਨੇ ਹੋਏ ਲਸਣ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਚੁਤਾਲੀ, ਜੋ ਜ਼ਹਿਰ ਜ਼ਾਹਿਰ ਕਰਨਾ ਪਵੇ ਉਹ ਦਰਦ ਹੀ ਕੀ, ਜੋ ਦਰਦ ਨਾ ਸਮਝ ਸਕੇ ਉਹ ਹਮਦਰਦ ਹੀ ਕੀ। ਨੰਬਰ ਪੰਤਾਲੀ, ਕੱਦੂ ਦੇ ਬੀਜ ਕਈ ਲੋਕਾਂ ਜਿਵੇਂ ਕੈਂਸਰ ਅਤੇ ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦਾ ਕੰਮ ਕਰਦੇ ਹਨ। ਇਹਨਾਂ ਨੂੰ ਤੁਸੀਂ ਪਾਣੀ ਵਿੱਚ ਭਿਓ ਕੇ ਫਿਰ ਜਾਂ ਸਲਾਦ ਦੇ ਤੌਰ 'ਤੇ ਖਾ ਸਕਦੇ ਹੋ। ਕੱਦੂ ਦੇ ਬੀਜਾਂ ਵਿੱਚ ਐਂਟੀਆਕਸੀਡੈਂਟ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਭਰਪੂਰ ਮਾਤਰਾ ਵਿੱਚ ਹੁੰਦੇ ਹਨ, ਜੋ ਕਿ ਤੁਹਾਡੇ ਬਲੱਡ ਕੋਲੇਸਟ੍ਰੋਲ ਨੂੰ ਘਟਾਉਣ ਵਿੱਚ ਮਦਦ ਕਰਦੇ ਹਨ। ਨੰਬਰ ਛੱਤੀ, ਛੱਡ ਦਿਓ ਕਿਸਮਤ ਦੀਆਂ ਲਕੀਰਾਂ 'ਤੇ ਯਕੀਨ ਕਰਨਾ। ਜਦੋਂ ਜਾਨੋਂ ਪਿਆਰੇ ਲੋਕ ਬਦਲ ਜਾ ਸਕਦੇ ਨੇ ਤਾਂ ਕਿਸਮਤ ਕੀ ਚੀਜ਼ ਹੈ। ਨੰਬਰ ਸੰਤਾਲੀ, ਲੀਵਰ ਅਤੇ ਨਾਲ ਜੁੜੀਆਂ ਹੋਈਆਂ ਪਰੇਸ਼ਾਨੀਆਂ ਹੋਣ 'ਤੇ ਤੁਹਾਨੂੰ ਤਲੀਆਂ ਭੁੰਨੀਆਂ ਹੋਈਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਫੈਟੀ ਲੀਵਰ ਵਰਗੀ ਹੋ ਕੋਈ ਪ੍ਰੋਬਲਮ ਹੈ ਤਾਂ ਕੋਸ਼ਿਸ਼ ਕਰੋ ਕਿ ਸਮੋਸੇ, ਪਕੌੜੇ ਅਤੇ ਪੀਜ਼ਾ ਵਰਗੀਆਂ ਚੀਜ਼ਾਂ ਦਾ ਸੇਵਨ ਨਾ ਕਰੋ। ਨੰਬਰ ਅਠਤਾਲੀ, ਰੋਜ਼ ਉੱਠ ਕੇ ਇੱਕ ਗੱਲ ਯਾਦ ਰੱਖੋ ਕਿ ਰਿਟਰਨ ਟਿਕਟ ਤਾਂ ਕਨਫਰਮ ਹੈ, ਇਸ ਲਈ ਮਨ ਭਰ ਕੇ ਜੀਓ, ਮਨ ਵਿੱਚ ਭਰ ਕੇ ਨਾ ਜੀਓ। ਨੰਬਰ ਉਣੰਜਾ, ਗੈਸ ਅਤੇ ਕਬਜ਼ ਤੋਂ ਛੁਟਕਾਰਾ ਪਾਉਣ ਲਈ ਵਜਰ ਤ੍ਰਿਕੋਣ ਆਸਣ ਦਾ ਅਭਿਆਸ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਐਸਿਡਿਟੀ ਅਤੇ ਗੈਸ ਤੋਂ ਵੀ ਰਾਹਤ ਮਿਲ ਸਕਦੀ ਹੈ। ਨੰਬਰ ਪੰਜਾਹ, ਕਾਲ ਫ੍ਰੀ ਹੋਣ ਨਾਲ ਕੀ ਹੁੰਦਾ ਜਨਾਬ, ਦਿਲ 'ਚ ਗੱਲਾਂ ਕਰਨ ਦੀ ਗੁੰਜਾਇਸ਼ ਵੀ ਹੋਣੀ ਚਾਹੀਦੀ ਹੈ। ਹਾਂਜੀ, ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ ਸਾਰਿਆਂ ਦਾ।